99% ਲੋਕਾਂ ਨੂੰ ਸੁਖਮਨੀ ਸਾਹਿਬ ਦੇ ਵਿੱਚੋਂ ਆਹ ਭੇਦ ਦਾ ਨਹੀਂ ਪਤਾ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਹ ਸਾਡੇ ਵਾਸਤੇ, ਸਭ ਤੋਂ ਜ਼ਿਆਦਾ ਗਿਆਨ ਅੰਜਨ, 23ਵੀਂ ਅਸ਼ਟਪਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚੋਂ ਪੰਜ ਤੁਹਾਨੂੰ ਅੱਜ ਐਸੇ ਭੇਦ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਏਦਾਂ ਸਮਝ ਲਓ ਕਿ ਇਹ ਪੰਜ ਪੁਆਇੰਟ ਜੇ ਤੁਸੀਂ ਸਮਝ ਲਏ ਤੇ ਸਾਰੀ ਬਾਣੀ ਦਾ ਤੁਸੀਂ ਨਿਚੋੜ ਕੱਢ ਲਓਗੇ। ਬੇਸ਼ੱਕ ਤੁਸੀਂ ਸਾਰੀ ਬਾਣੀ ਨਹੀਂ ਪੜ੍ਹੀ, ਸਾਰੀ ਬਾਣੀ ਦੇ ਤੁਹਾਡੇ ਕੋਲ ਅਰਥ ਨਹੀਂ ਹੁੰਦੇ, ਇਹ ਪੰਜ ਪੁਆਇੰਟ ਬਸ ਤੁਸੀਂ ਸਮਝ ਲਓ। ਬਾਣੀ ਤੇ ਪਿਆਰਿਓ ਬਹੁਤ ਵੱਡੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਆਪਾਂ ਥੋੜੇ ਲਫ਼ਜ਼ਾਂ 'ਚ ਪੂਰੀ ਬਾਣੀ ਨੂੰ ਐਕਸਪਲੇਨ ਨਹੀਂ ਕਰ ਸਕਦੇ, ਪਰ ਇਹ ਪੰਜ ਪੁਆਇੰਟ ਜਿਹੜੇ ਨੇ ਸਾਰੀ ਬਾਣੀ ਦਾ ਮੇਨ ਨਿਚੋੜ ਹੈ, ਜਿਹੜੇ ਤੁਹਾਡੇ ਵਾਸਤੇ ਹੈ। ਵੈਸੇ ਬਾਣੀ ਦੀ ਬੜੀ ਨੌਲੇਜ ਹੈ ਤੁਹਾਨੂੰ, ਸਾਧੂ ਸੰਤ ਬ੍ਰਹਮ ਗਿਆਨੀ ਦਾ ਭੇਤ ਵੀ ਦਿੰਦੇ ਆ, ਬਹੁਤ ਕੁਝ ਹੈ, ਪਰ ਇਹ ਪੰਜ ਪੁਆਇੰਟ ਤੁਹਾਡੇ ਵਾਸਤੇ ਹੈ। ਤੁਹਾਡੇ ਜੀਵਨ ਦਾ ਨਿਚੋੜ ਜਿਹੜਾ ਸੁਖਮਨੀ ਸਾਹਿਬ ਦੇ ਇਹਨਾਂ ਪੰਜਾਂ ਪੁਆਇੰਟਾਂ ਦੇ ਵਿੱਚ ਕੱਢਿਆ ਹੈ। ਸੋ ਆਓ, ਖਾਸ ਕਰ ਜਿਹੜੇ ਸੁਖਮਨੀ ਸਾਹਿਬ ਪੜ੍ਹ ਕੇ ਆਪਣਾ ਜੀਵਨ ਬਣਾਉਣਾ ਚਾਹੁੰਦੇ ਆ, ਮਾਲਕ ਨਾਲ ਮਿਲਾਪ ਕਰਨਾ ਚਾਹੁੰਦੇ ਆ, ਇਹ ਪੰਜ ਪੁਆਇੰਟ ਧਿਆਨ ਨਾਲ ਸਮਝਿਓ ਕਿ ਸੁਖਮਨੀ ਸਾਹਿਬ ਦੀ ਬਾਣੀ ਕਿਵੇਂ ਸਾਡਾ ਜੀਵਨ ਬਦਲਦੀ ਹੈ। ਕੀ ਆਪਾਂ ਇਹਨਾਂ ਪੰਜਾਂ ਪੁਆਇੰਟਾਂ 'ਚ ਐਕਸਪਲੇਨ ਕਰਨਾ ਹੈ? ਸੁਖਮਨੀ ਸਾਹਿਬ ਦੀ ਸਾਰੀ ਬਾਣੀ, ਪਹਿਲਾ ਪੁਆਇੰਟ ਹੈ, ਸੁਖਮਨੀ ਸਾਹਿਬ ਦੀ ਤੁਸੀਂ ਸਾਰੀ ਬਾਣੀ ਦੇ ਅਰਥ ਕਰ ਲਓ ਭਾਵੇਂ, ਮੇਨ ਇੱਕ ਪੁਆਇੰਟ ਹੈ ਪਿਆਰਿਓ, ਬੜਾ ਛੋਟਾ ਜਿਹਾ ਪੁਆਇੰਟ ਹੈ, ਜਿਹਦੇ ਦੁਆਲੇ ਸਾਰੀ ਸੁਖਮਨੀ ਸਾਹਿਬ ਦੀ ਬਾਣੀ ਘੁੰਮਦੀ ਹੈ। ਉਹ ਪਹਿਲਾ ਪੁਆਇੰਟ ਕਿਹੜਾ ਪਤਾ? ਸਭ ਤੋਂ ਖਾਸ ਆਹ ਆ ਪਿਆਰਿਓ। ਕੋਈ ਫਾਇਦਾ ਨਹੀਂ ਹੈ ਬਾਣੀ ਦੇ ਅਰਥ ਕਰਨ ਦਾ ਜੇ ਤੁਹਾਨੂੰ ਇਹਦਾ ਭੇਤ ਨਹੀਂ ਆਇਆ। ਤੇ ਆਹ ਜਿਹੜਾ ਲਫ਼ਜ਼ ਹੈ ਨਾ ਪਿਆਰਿਓ, ਸੁਖਮਨੀ ਸਾਹਿਬ, ਇਹ ਇਹਦੇ ਵਾਸਤੇ ਹੈ। ਇਹ ਗੱਲ ਯਾਦ ਰੱਖਿਓ, ਸੁਖਮਣੀ ਸ਼ਬਦ ਜਿਹੜਾ ਹੈ ਨਾ, ਉਹ ਬਾਣੀ ਵਾਸਤੇ ਨਹੀਂ ਹੈ। ਸੁਖਮਣੀ ਸ਼ਬਦ ਸੁਖਮਨੀ ਸਾਹਿਬ ਨੇ ਨਾਮ ਨੂੰ ਦਿੱਤਾ ਹੈ। ਆਪਾਂ ਪੜ੍ਹਦੇ ਹਾਂ, ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ, ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਨਾਮ ਹੀ ਸੁੱਖਾਂ ਦੀ ਮਣੀ ਹੈ। ਸੁਖਮਨੀ ਸਾਹਿਬ ਪੜ੍ਹਨ ਵਾਲੇ ਨੂੰ ਕਿੰਨਾ ਵੱਡਾ ਘਾਟਾ ਪਏਗਾ ਜੇ ਉਹਨੂੰ ਨਾਮ ਦਾ ਭੇਤ ਹੀ ਨਾ ਆਏ। ਤੇ ਪਹਿਲੀ ਅਸ਼ਟਪਦੀ ਸਿਮਰਨ ਤੇ ਹੈ, ਦੂਸਰੀ ਤੇ ਤੀਸਰੀ ਅਸ਼ਟਪਦੀ ਪੂਰੀ ਦੀ ਪੂਰੀ ਸਤਿਗੁਰਾਂ ਨੇ ਨਾਮ ਦੇ ਉੱਤੇ ਲਿਖੀ ਹੈ। ਜਿਹੜਾ ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਅੱਗੇ ਆਪਾਂ ਅਸ਼ਟਪਦੀ ਪੜ੍ਹਦੇ ਹਾਂ, ਜਹ ਮਾਤ ਪਿਤਾ ਸੁਤ ਮੀਤ ਨ ਭਾਈ ਮਨ ਊਹਾ ਨਾਮ, ਜਿੱਥੇ ਪਾਤਸ਼ਾਹ ਨੇ ਸਾਰਾ ਸਾਨੂੰ ਐਕਸਪਲੇਨ ਕੀਤਾ ਹੈ ਕਿ ਨਾਮ ਨੇ ਕਿੱਥੇ ਕਿੱਥੇ ਸਹਾਇਤਾ ਕਰਨੀ ਹੈ ਤੇਰੀ। ਦੂਸਰੀ ਅਸ਼ਟਪਦੀ 'ਚ ਪਾਤਸ਼ਾਹ ਨੇ ਦੱਸਿਆ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਵੀ ਭਾਈ ਨਾਮ ਅਮੋਲ ਹੈ, ਨਾਮ ਤੋਂ ਉੱਤੇ ਕੁਝ ਨਹੀਂ ਹੈਗਾ। ਤੇ ਸਾਰਾ ਫਿਰ ਐਕਸਪਲੇਨ ਕੀਤਾ ਹੈ, ਜਾਪ ਤਾਪ ਗਿਆਨ ਸਭ ਧਿਆਨ, ਵੀ ਤੁਸੀਂ ਸਾਰਾ ਕੁਝ ਹੀ ਕਰ ਲਓ ਭਾਵੇਂ, ਪਰ ਮਹਾਰਾਜ ਕਹਿੰਦੇ ਹੈ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀ ਇੱਕ ਵਾਰ। ਵੀ ਭਾਈ ਸਭ ਕੁਝ ਛੱਡ, ਇੱਕ ਵਾਰੀ ਨਾਮ ਨੂੰ ਜਪ, ਨਾਮ ਨੂੰ ਧਿਆ।
ਪਹਿਲਾ ਮੇਨ ਪੁਆਇੰਟ ਆ। ਜੇ ਇਹ ਪੁਆਇੰਟ ਕੱਢਤਾ ਤੇ ਚਾਰ ਹੋਰ ਪੁਆਇੰਟ ਵਿਚਾਰਨ ਦਾ ਕੋਈ ਫਾਇਦਾ ਹੀ ਨਹੀਂ। ਇਹ ਪਹਿਲਾ ਮੇਨ ਆ ਪਿਆਰਿਓ। ਸੁਖਮਨੀ ਸਾਹਿਬ ਦੀ ਬਾਣੀ ਦਾ ਸਭ ਤੋਂ ਮੇਨ ਪੁਆਇੰਟ ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਂ ਤੁਹਾਨੂੰ ਦੱਸਦਾ ਵੀ ਇਹਦੇ ਪ੍ਰਤੀ ਸਤਿਗੁਰ ਸਾਨੂੰ ਕੀ ਸਮਝਾਉਂਦੇ ਆ। ਇੱਕ ਤਾਂ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਕਹਿੰਦੀ ਆ ਵੀ ਨਾਮ ਕੀ ਆ, ਵਖਰ। ਤੇ ਦੂਸਰਾ ਪਾਤਸ਼ਾਹ ਸਾਨੂੰ ਨਾਮ ਦਾ ਕੀ ਦੱਸਦੇ ਆ, ਟਿਕਾਣਾ। ਇਹ ਦੋ ਚੀਜ਼ਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ ਨਾਮ ਦੇ ਪ੍ਰਤੀ। ਮੋਟਾ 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 ਹੁਣ ਸਮਝੀ ਜਾਓ। ਵਖਰ ਕਿਹਨੂੰ ਕਿਹਾ ਜਾਂਦਾ ਹੈ? ਸੌਦੇ ਨੂੰ। ਮਹਾਰਾਜ ਕਹਿੰਦੇ ਆ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਮਹਾਰਾਜ ਕਹਿੰਦੇ ਨਾਮ ਕੀ ਹੈ? ਵਖਰ। ਵਖਰ ਕੀ? ਸੌਦਾ। ਮਹਾਰਾਜ ਕਹਿੰਦੇ ਉਹ ਸੌਦਾ ਜਿਹੜਾ ਤੂੰ ਲੈਣ ਆਇਆ। ਜਿਹੜੇ ਤੁਸੀਂ ਇਹ ਵੀਡੀਓ ਵੇਖ ਰਹੇ ਹੋ, ਜਿਹੜੇ ਸੁਖਮਨੀ ਸਾਹਿਬ ਪੜ੍ਹਦੇ ਹੋ ਨਾ, ਤੁਸੀਂ ਆਹ ਸੌਦਾ ਲੈਣ ਆਏ ਹੋ ਸੁਖਮਨੀ ਸਾਹਿਬ ਦੀ ਬਾਣੀ ਅਨੁਸਾਰ। ਇਹ ਭੇਦ ਸੁਖਮਨੀ ਸਾਹਿਬ ਚੋਂ ਲੱਭਣਾ ਹੈ ਤੁਸੀਂ। ਕੀ ਲੈਣਾ ਹੈ ਆਪਾਂ? ਨਾਮ। ਨਾਮ ਕੀ ਹੈ? ਵਖਰ, ਸੌਦਾ। ਹੁਣ ਪਿਆਰਿਓ, ਇਹ ਵਖਰ ਜਿਹੜਾ ਆਪਾਂ ਲੈਣਾ ਆ, ਹੁਣ ਇਹ ਵਖਰ ਮਿਲੇਗਾ ਕਿੱਥੋਂ? ਇਹਦਾ ਟਿਕਾਣਾ ਪਤਾ ਹੋਣਾ ਚਾਹੀਦਾ। ਇਹ ਟਿਕਾਣਾ ਕਿੱਥੇ ਆ? ਤੁਹਾਡੀ ਦੇਹੀ। ਮਹਾਰਾਜ ਕਹਿੰਦੇ ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਨਾਮ ਕਿੱਥੇ ਹੈ? ਦੇਹੀ ਦੇ ਵਿੱਚ। ਇਹ ਦੋ ਚੀਜ਼ਾਂ ਦਾ ਭੇਤ ਹੋਣਾ ਚਾਹੀਦਾ ਹੈ। ਨਾਮ ਕਿੰਨਾ ਜ਼ਰੂਰੀ ਹੈ, ਵਖਰ ਹੈ ਸਾਡਾ ਸੌਦਾ। ਆਪਾਂ ਆਏ ਹੀ ਇਹ ਸੌਦਾ ਲੈਣ ਵਾਸਤੇ ਆ। ਆਪਾਂ ਆਨੰਦ ਸਾਹਿਬ ਚ ਪੜ੍ਹਦੇ ਆ, ਸਾਚਾ ਨਾਮ ਮੇਰਾ ਆਧਾਰੋ। ਬਹੁਤਾ ਇਹਨੂੰ ਐਕਸਪਲੇਨ ਕਰਨਾ, ਸੁਖਮਨੀ ਸਾਹਿਬ ਦੀ ਦੂਸਰੀ ਅਸ਼ਟਪਦੀ ਪੜ੍ਹਿਓ, ਮੈਂ ਅੱਗੇ ਵੀ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ, ਜਿਹ 'ਚ ਪਾਤਸ਼ਾਹ ਨੇ ਸਾਰਾ ਐਕਸਪਲੇਨ ਕੀਤਾ ਹੈ ਕਿ ਨਾਮ ਨੇ ਕਿੱਥੇ ਕਿੱਥੇ ਸਹਾਇਤਾ ਕਰਨੀ ਹੈ ਸਾਡੀ। ਸੋ ਇਸ ਕਰਕੇ ਇਹ ਉਹ ਵਖਰ ਹੈ, ਉਹ ਸੌਦਾ ਹੈ ਜਿਹਨੇ ਮਰਨ ਤੋਂ ਬਾਅਦ ਹਰ ਜਗ੍ਹਾ, ਮਰਨ ਤੋਂ ਬਾਅਦ ਵੀ ਤੇ ਮਰਨ ਤੋਂ ਪਹਿਲਾਂ ਵੀ, ਇੱਥੇ ਵੀ ਤੁਹਾਡੀ ਸਹਾਇਤਾ ਕਰਦੀ ਹੈ। ਇਹ ਉਹ ਨਾਮ ਹੈ, ਇਹ ਵਖਰ ਹੈ। ਤੇਰਾ ਟਿਕਾਣਾ ਕਿੱਥੇ ਹੈ? ਤੁਹਾਡੀ ਦੇਹੀ 'ਚ। ਦੇਹੀ 'ਚ ਕਿੱਥੇ ਪਿਆਰਿਓ? ਦੇਹੀ 'ਚ ਮਹਾਰਾਜ ਦੱਸਦੇ ਆ ਕਿ ਇਹ ਕਿੱਥੇ ਆ? ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਪਰ ਇਹਨੂੰ ਹੋਰ ਐਕਸਪਲੇਨ ਕਰਾਂਗੇ ਤੇ ਦੇਹੀ ਦੇ ਵਿੱਚ ਬਣਦੀ ਹੈ ਕੰਚਨ ਕਾਇਆ ਦੇ ਵਿੱਚ। ਇਹਨੂੰ ਬਾਣੀ ਨੇ ਚੌਥਾ ਪਦ ਵੀ ਕਿਹਾ। ਆਪਾਂ ਬਾਣੀ ਸ਼ਬਦ ਪੜ੍ਹਦੇ ਆ, ਕਰ ਕਿਰਪਾ ਜਿਸ ਆਪਣ ਨਾਮ ਲਾਏ, ਨਾਨਕ ਚੌਥੇ ਪਦ ਮਹਿ ਸੋ ਜਨ ਗਤ ਪਾਏ। ਚੌਥੇ ਪਦ ਦੇ ਵਿੱਚ, ਕਿਉਂਕਿ ਐਕਸਪਲੇਨ ਬੜਾ ਵੱਡਾ ਸਾਨੂੰ ਫਿਰ ਕਰਨਾ ਪੈਣਾ ਇਹਨੂੰ। ਇਹ ਮਹਾਰਾਜ ਕਹਿੰਦੇ ਚੌਥੇ ਪਦ ਦੇ ਵਿੱਚ ਹੈ। ਚੌਥਾ ਪਦ ਉਹਨੂੰ ਕੰਚਨ ਕਾਇਆ ਵੀ ਕਿਹਾ, ਉਹਨੂੰ ਦੇਹੀ ਵੀ ਕਿਹਾ। ਦੇਹੀ ਦਾ ਮਤਲਬ ਇਹ ਨਹੀਂ ਸਮਝਣਾ ਕਿ ਇਹ ਸਰੀਰ ਦੇ ਵਿੱਚ ਹੈ। ਆਪਾਂ ਇੱਕ ਵੀਡੀਓ ਬਣਾਈ, ਉਹ ਚ ਨਾਮ ਬਾਰੇ ਐਕਸਪਲੇਨ ਕੀਤਾ ਹੋਇਆ ਹੈ ਕਿ ਨਾਮ ਕਿੱਥੋਂ ਮਿਲੇਗਾ ਸਾਨੂੰ, ਉਹ ਕੰਚਨ ਕਾਇਆ ਦੇ ਵਿੱਚ ਹੈ। ਸੋ ਇਸ ਕਰਕੇ ਸੁਖਮਨੀ ਸਾਹਿਬ ਦੀ ਬਾਣੀ ਚ ਆਪਾਂ ਨਾਮ ਦਾ ਭੇਤ ਲੈਣਾ, ਨਾਮ ਦਾ ਟਿਕਾਣਾ ਕੀ ਹੈ ਤੇ ਨਾਮ ਕਿਉਂ ਜ਼ਰੂਰੀ ਹੈ ਸਾਡੇ ਜੀਵਨ 'ਚ, ਇਹ ਕਾਹਦੇ ਵਾਸਤੇ ਹੈ, ਕਿਉਂ ਆਪਾਂ ਨਾਮ ਨੂੰ ਧਿਆਉਣਾ ਆ, ਨਾਮ ਕੀ ਹੈ ਸਾਡੀ ਜ਼ਿੰਦਗੀ ਵਾਸਤੇ। ਮਹਾਰਾਜ ਕਹਿੰਦੇ ਇੱਕ ਵਖਰ ਹੈ, ਇੱਕ ਸੌਦਾ ਹੈ ਜਿਹਨੂੰ ਤੂੰ ਲੈਣ ਵਾਸਤੇ ਆਇਆ। ਤਾਂ ਹੋਰ ਵੀ ਬਹੁਤ ਕੁਝ ਪਾਤਸ਼ਾਹ ਨੇ ਨਾਮ ਬਾਰੇ ਐਕਸਪਲੇਨ ਕੀਤਾ ਸਾਨੂੰ। ਸੋ ਇਸ ਕਰਕੇ ਇਹ ਤੁਸੀਂ ਪਹਿਲਾਂ ਜਿਹੜਾ ਨਾ ਪਿਆਰਿਓ ਇਹ ਭੇਦ ਲੈਣਾ ਹੈ ਨਾਮ ਦਾ ਇਹਦੇ ਵਿੱਚੋਂ। ਦੂਸਰਾ ਜਿਹੜਾ ਸਭ ਤੋਂ ਮੇਨ ਹੈ ਹੋਰ, ਬਹੁਤੇ ਜੀਵਾਂ ਨੂੰ ਨਹੀਂ ਪਤਾ। ਤੁਸੀਂ ਏਦਾਂ ਸਮਝ ਲਓ ਕਿ 99%, ਮੈਂ ਗਲਤ ਨਾ ਹੋਵਾਂ, 99% ਲੋਕਾਂ ਨੂੰ ਸੁਖਮਨੀ ਸਾਹਿਬ ਦੇ ਵਿੱਚੋਂ ਆਹ ਭੇਦ ਦਾ ਨਹੀਂ ਪਤਾ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਹ ਸਾਡੇ ਵਾਸਤੇ, ਸਭ ਤੋਂ ਜ਼ਿਆਦਾ ਗਿਆਨ ਅੰਜਨ, 23ਵੀਂ ਅਸ਼ਟਪਦੀ, ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ। ਇੱਕ ਵਾਰੀ ਸ਼ਬਦ ਹੁੰਦਾ ਏ ਨਾਨਕ ਮਨ ਪ੍ਰਗਾਸ, 23ਵੀਂ ਅਸ਼ਟਪਦੀ ਦੇ ਵਿੱਚ। ਗੁਰਬਾਣੀ ਪੂਰੀ ਜਦੋਂ ਸਹਿਜ ਪਾਠ ਕਿਤੇ ਕਰਾਂਗੇ ਨਾ, ਉਹ 'ਚ ਬਹੁਤ ਸ਼ਬਦ ਨੇ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾ ਕੋ ਸਰਬ ਪ੍ਰਗਾਸਾ, ਅਗਿਆਨ ਅੰਧੇਰੈ ਸੂਝਸ ਨਾਹੀ ਬਹੁੜ ਬਹੁੜ ਭਰਮਾਤਾ। ਇਹ ਕੀ ਹੈ? ਗਿਆਨ ਕਿਹਨੂੰ ਕਿਹਾ ਜਾਂਦਾ ਹੈ? ਰਸਤਾ, ਰਾਹ ਲੈ ਲਓ ਰਸਤਾ। ਅੰਜਨ ਕਿਹਨੂੰ ਕਿਹਾ ਜਾਂਦਾ ਹੈ? ਸੁਰਮਾ। ਗਿਆਨ ਅੰਜਨ ਦਾ ਭਾਵ ਇਹ ਹੈ ਕਿ ਸਾਡੇ ਨੇਤਰਾਂ ਨੂੰ ਰਸਤਾ ਮਿਲ ਜੇ, ਸਾਡੇ ਨੇਤਰਾਂ ਨੂੰ ਗਿਆਨ ਮਿਲ ਜੇ। ਗਿਆਨ ਭਾਵ ਕਿ ਇੱਕ ਸੁਰਮਾ ਸਾਡੇ ਨੇਤਰਾਂ 'ਚ ਪੈ ਜੇ, ਜਿਹ 'ਚ ਸਾਡੇ ਨੇਤਰਾਂ ਨੂੰ ਪਤਾ ਲੱਗ ਜੇ ਕਿ ਕਿਵੇਂ ਪਰਮੇਸ਼ਰ ਨੂੰ ਦੇਖਣਾ ਹੈ। ਇਹ ਬਹੁਤ ਜ਼ਰੂਰੀ ਹੈ। ਇਸੇ ਕਰਕੇ ਪਾਤਸ਼ਾਹ ਨੇ 23ਵੀਂ ਅਸ਼ਟਪਦੀ ਦੇ ਵਿੱਚ ਗਿਆਨ ਅੰਜਨ ਦੀ ਗੱਲ ਕੀਤੀ ਹੈ। ਤੇ 24ਵੀਂ ਅਸ਼ਟਪਦੀ ਦੇ ਵਿੱਚ ਪਾਤਸ਼ਾਹ ਨੇ ਕਿਹਾ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਵੀ ਪਰਮੇਸ਼ਰ ਨੂੰ ਕਿੱਥੇ ਵੇਖ? ਨਿਕਟ। ਨਿਕਟ ਭਾਵ ਕਿ ਨੇੜੇ। ਹੁਣ ਮੰਨ ਲਓ ਮੈਨੂੰ ਕੋਈ ਬੰਦਾ ਆਖੇ ਵੀ ਰੱਬ ਨੂੰ ਨੇੜੇ ਵੇਖ, ਹੁਣ ਮੈਂ ਆਖਾਂਗਾ ਵੀ ਕਿੱਥੇ ਵੇਖਾਂ ਨੇੜੇ, ਹਨਾ? ਹੁਣ ਰੱਬ ਨੂੰ ਮਿਲਣਾ ਤੇ ਹੈ ਨਹੀਂ ਹੈ, ਸੁਖਮਨੀ ਸਾਹਿਬ ਤੇ ਕਹਿ ਤਾ ਉਹਨੂੰ ਨੇੜੇ ਵੇਖ, ਪਰ ਕਿਵੇਂ ਵੇਖੀਏ? ਆਹ ਚਾਹੀਦਾ ਉਹਨੂੰ, ਉਹਦੇ ਵਾਸਤੇ ਗਿਆਨ ਅੰਜਨ। ਗਿਆਨ ਅੰਜਨ ਕਾ ਭਾਵ ਕਿ ਇਹ ਨੇਤਰਾਂ ਨੂੰ ਗਿਆਨ ਚਾਹੀਦਾ, ਜਿਹਨੂੰ ਆਪਾਂ ਇੱਕ ਬਾਬੇ ਬੁੱਲ੍ਹੇ ਦਾ ਸ਼ਬਦ ਪੜ੍ਹਦੇ ਹਾਂ, ਬੁੱਲ੍ਹਿਆ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਉਹ ਵੇਖਣ ਵਾਲੀ ਅੱਖ ਜਿਹੜੀ, ਉਹਨੂੰ ਗਿਆਨ ਅੰਜਨ ਕਿਹਾ ਜਾਂਦਾ ਹੈ। ਵੀ ਇਹਨਾਂ ਨੇਤਰਾਂ ਨੂੰ ਗਿਆਨ ਦਾ ਸੁਰਮਾ ਮਿਲ ਜੇ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਜਿਨ੍ਹਾਂ ਦੀਆਂ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਗਿਆ, ਮਹਾਰਾਜ ਕਹਿੰਦੇ ਆ ਤਾ ਕੋ ਸਰਬ ਪ੍ਰਗਾਸਾ, ਉਹਨਾਂ ਨੂੰ ਮਹਾਰਾਜ ਕਹਿੰਦੇ ਆ ਹਰ ਪਾਸੇ ਹੀ ਮਾਲਕ ਦਾ ਪ੍ਰਕਾਸ਼ ਦਿਖਣਾ ਸ਼ੁਰੂ ਹੋ ਗਿਆ। ਮਹਾਰਾਜ ਕਹਿੰਦੇ ਅਗਿਆਨ ਅੰਧੇਰੈ ਸੂਝਸ ਨਾਹੀ ਬਹੁੜ ਬਹੁੜ ਭਰਮਾਤਾ। ਮਹਾਰਾਜ ਕਹਿੰਦੇ ਜਿਹੜੇ ਅਗਿਆਨਤਾ ਦੇ ਵਿੱਚ ਨੇ, ਜਿਹੜੇ ਹਨੇਰੇ ਦੇ ਵਿੱਚ ਨੇ, ਉਹਨਾਂ ਨੂੰ ਨਹੀਂ ਸੋਝੀ ਆਉਂਦੀ। 23ਵੀਂ ਅਸ਼ਟਪਦੀ 'ਚ ਵੀ ਆਪਾਂ ਇਹੀ ਪੜ੍ਹਦੇ ਹਾਂ, ਗਿਆਨ ਅੰਜਨ ਗੁਰ ਦੀਆ, ਤੇ ਜਿਹਦੇ ਨਾਲ ਕੀ ਹੋਇਆ? ਅਗਿਆਨ, ਅਗਿਆਨਤਾ ਖਤਮ ਹੋ ਗਈ। ਕਾਹਦੀ ਅਗਿਆਨਤਾ? ਇਹ ਚੀਜ਼ ਦੀ ਅਗਿਆਨਤਾ ਵੀ ਰੱਬ ਵੀ ਸੋਚਦੇ ਰੱਬ ਹੈ ਹੀ ਨਹੀਂ ਖਰੇ, ਇਹ ਅਗਿਆਨਤਾ ਖਤਮ ਹੋ ਗਈ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਵੀ ਉਸ ਰੱਬ ਦੀ ਕਿਰਪਾ ਹੋਈ, ਮੈਨੂੰ ਐਸਾ ਕੋਈ ਗੁਰਮੁਖ ਸਾਧੂ ਮਿਲਿਆ ਜਿਹਨੇ ਮੈਨੂੰ ਗਿਆਨ ਦਾ ਸੁਰਮਾ ਦੇ ਦਿੱਤਾ। ਇਹਦਾ ਮਤਲਬ ਇਹ ਨਹੀਂ ਵੀ ਕੋਈ ਬਾਬਾ ਮਿਲ ਗਿਆ, ਕੋਈ ਡੇਰੇ ਨਾਲ ਜੋੜਤਾ, ਕਹਿਣ ਦਾ ਭਾਵ ਕਿ ਕੋਈ ਰਸਤਾ ਮਿਲ ਗਿਆ ਮੈਨੂੰ।
ਮੇਰੇ ਨੇਤਰਾਂ ਨੂੰ ਇਹ ਰਸਤਾ ਦਿਖਾ ਦਿੱਤਾ ਕਿ ਕਿਸ ਤਰੀਕੇ ਨਾਲ ਤੂੰ ਉਸ ਨੇੜੇ ਰਹਿੰਦੇ ਪਰਮੇਸ਼ਰ ਨੂੰ ਦੇਖਣਾ। ਉਹਨੂੰ ਕਹਿੰਦੇ ਆ ਗਿਆਨ ਅੰਜਨ। ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਪਿਆਰੇ, ਸੁਖਮਨੀ ਸਾਹਿਬ ਦਾ ਮੇਨ ਟੌਪਿਕ, ਕਿਉਂਕਿ ਜਿੰਨਾ ਚਿਰ ਤੱਕ ਤੁਹਾਨੂੰ ਗਿਆਨ ਅੰਜਨ ਦਾ ਭੇਤ ਨਹੀਂ ਆਏਗਾ, ਤੁਸੀਂ ਰੱਬ ਨੂੰ ਨਹੀਂ ਵੇਖ ਸਕਦੇ। ਇਹ ਧਿਆਨ ਦੀ ਖੇਡ ਹੈ, ਜਿਹ 'ਚ ਆਪਾਂ ਇਹ ਚੀਜ਼ ਦੱਸਦੇ ਇਹਨਾਂ ਨੇਤਰਾਂ ਨੂੰ ਵੀ ਕਿਵੇਂ ਇਹਨਾਂ ਨੇਤਰਾਂ ਦੀ ਗੰਢ ਪਾ ਕੇ ਰੱਬ ਨੂੰ ਦੇਖਣਾ, ਮਾਲਕ ਨੂੰ ਦੇਖਣਾ। ਉਹ ਗਿਆਨ ਅੰਜਨ ਤੋਂ ਖੇਡ ਚੱਲਦੀ ਹੈ। ਜਿੰਨਾ ਚਿਰ ਤੱਕ ਤੁਹਾਨੂੰ ਗਿਆਨ ਅੰਜਨ ਦਾ ਭੇਤ ਨਹੀਂ ਆਏਗਾ, ਤੁਸੀਂ ਪ੍ਰੈਕਟੀਕਲ ਨਹੀਂ ਕਰ ਸਕਦੇ। ਇਹ ਪ੍ਰੈਕਟੀਕਲ ਹੈ ਤੁਹਾਡਾ ਗਿਆਨ ਅੰਜਨ। ਸੋ ਕੀ ਕਰਦਾ ਹੈ ਗਿਆਨ ਅੰਜਨ? ਗਿਆਨ ਅੰਜਨ ਸਾਡੇ ਨੇਤਰਾਂ ਨੂੰ ਗਿਆਨ ਦਿੰਦਾ ਹੈ। ਕਿਹੜਾ ਗਿਆਨ ਦਿੰਦਾ ਹੈ? ਰੱਬ ਨੂੰ ਦੇਖਣ ਦਾ। ਜਿਵੇਂ ਸਾਨੂੰ ਗਿਆਨ ਹੈ ਸੰਸਾਰ ਨੂੰ ਵੇਖਣ ਦਾ, ਸਾਨੂੰ ਗਿਆਨ ਹੈ ਪਰਿਵਾਰ ਨੂੰ ਦੇਖਣ ਦਾ, ਸਾਨੂੰ ਗਿਆਨ ਹੈ ਕਾਰੋਬਾਰ ਨੂੰ ਦੇਖਣ ਦਾ, ਪਰ ਸਾਨੂੰ ਗਿਆਨ ਨਹੀਂ ਹੈ ਰੱਬ ਨੂੰ ਦੇਖਣ ਦਾ। ਬਾਣੀ ਕਹਿੰਦੀ ਹੈ, ਨੇਤਰੋ ਮੇਰੇ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਵੀ ਉਹਨੂੰ ਦੇਖੋ, ਪਰ ਆਪਾਂ ਨਹੀਂ ਦੇਖਦੇ, ਨਹੀਂ ਦੇਖਦੇ। ਇਹ ਗਿਆਨ ਚਾਹੀਦਾ ਆਪਾਂ ਨੂੰ। ਉਹ ਗਿਆਨ ਕੀ ਹੈ? ਗਿਆਨ ਅੰਜਨ। ਕਿਉਂਕਿ ਸੁਰਮਾ ਨੇਤਰਾਂ ਤੇ ਪੈਂਦਾ ਤੇ ਗਿਆਨ ਦਾ ਸੁਰਮਾ ਨੇਤਰਾਂ 'ਚ ਪੈ ਗਿਆ, ਨੇਤਰਾਂ ਨੂੰ ਗਿਆਨ ਮਿਲ ਗਿਆ। ਕਾਹਦਾ ਗਿਆਨ ਮਿਲ ਗਿਆ? ਰੱਬ ਨੂੰ ਦੇਖਣ ਦਾ। ਤੇ ਜਿਨ੍ਹਾਂ ਨੇਤਰਾਂ ਨੂੰ ਗਿਆਨ ਦਾ ਸੁਰਮਾ ਮਿਲ ਗਿਆ, ਉਹੀ ਨੇਤਰ ਜਿਹੜੇ ਆ ਰੱਬ ਨੂੰ ਦੇਖ ਸਕਦੇ ਆ। ਇਹ ਗੱਲ ਯਾਦ ਰੱਖਿਓ। ਸੋ ਇਸ ਕਰਕੇ ਗਿਆਨ ਅੰਜਨ ਸੁਖਮਨੀ ਸਾਹਿਬ ਦਾ ਮੇਨ ਟੌਪਿਕ ਹੈ। ਤੁਸੀਂ ਸਾਰੀ ਬਾਣੀ ਦੇ ਨਹੀਂ ਅਰਥ ਕਰਨੇ, ਨਾਮ ਦਾ ਭੇਤ ਪਹਿਲੇ ਨੰਬਰ ਤੁਹਾਨੂੰ ਦੱਸਿਆ ਵੀ ਦੇ ਲੈ ਲਿਓ, ਤੇ ਦੂਸਰਾ ਤੁਸੀਂ ਭੇਤ ਲੈ ਲਓ ਗਿਆਨ ਅੰਜਨ ਦਾ। ਗਿਆਨ ਅੰਜਨ ਦਾ ਭੇਤ ਤੁਸੀਂ ਹੋਰ ਲੈਣਾ, ਤੁਸੀਂ WhatsApp ਤੇ ਤੁਹਾਡੇ ਨੰਬਰ ਚੱਲ ਰਿਹਾ ਸਕਰੀਨ ਤੇ ਸਾਈਡ ਤੇ, ਵੈਸੇ ਵੀ ਤੁਸੀਂ ਆਪਾਂ ਨੰਬਰ ਆਪਣੇ ਪਾਏ ਹੁੰਦੇ ਆ, ਉਸ ਤੇ ਤੁਸੀਂ ਮੈਸੇਜ ਕਰਕੇ ਹੋਰ ਇਹਦੀ ਡਿਟੇਲ ਜਾਣ ਸਕਦੇ ਹੋ ਗਿਆਨ ਅੰਜਨ ਬਾਰੇ। ਸੋ ਇਹ ਗਿਆਨ ਅੰਜਨ ਸਾਡਾ ਪ੍ਰੈਕਟੀਕਲ ਹੈ। ਇਹ ਸੁਖਮਨੀ ਸਾਹਿਬ ਦਾ ਪਿਆਰੋ ਇਹ ਵੀ ਨਿਚੋੜ ਹੈ। ਜਿੰਨਾ ਚਿਰ ਤੱਕ ਆਪਾਂ ਨੂੰ ਇਸ ਚੀਜ਼ ਦਾ ਭੇਤ ਨਹੀਂ ਆਉਂਦਾ, ਆਪਾਂ ਪ੍ਰੈਕਟੀਕਲ ਨਹੀਂ ਕਰ ਸਕਦੇ। ਪਰ ਮੈਂ ਅੱਗੇ ਵੀ ਦੱਸਿਆ ਕਿ 99% ਲੋਕਾਂ ਨੂੰ ਗਿਆਨ ਅੰਜਨ ਦਾ ਭੇਤ ਨਹੀਂ ਹੈਗਾ, ਸਿਰਫ ਆਪਾਂ ਪੜ੍ਹਦੇ ਹਾਂ। ਤੀਸਰਾ, ਮੈਂ ਅੱਗੇ ਵੀ ਬਹੁਤ ਵਾਰ ਇਹ ਪੁਆਇੰਟ ਵਿਚਾਰਿਆ, ਪਰ ਮੈਨੂੰ ਫੇਰ ਇਹ ਚੀਜ਼ ਲਿਖਣੀ ਪੈਣੀ ਹੈ, ਕਿਉਂਕਿ ਸੁਖਮਨੀ ਸਾਹਿਬ ਦੇ ਭੇਤ ਹੋਣ ਤੇ ਇਹ ਪੁਆਇੰਟ ਆਪਾਂ ਨਾ ਵਿਚਾਰੀਏ, ਇਦਾਂ ਨਹੀਂ ਹੋ ਸਕਦਾ। ਠੀਕ ਹੈ ਪਿਆਰਿਓ, ਇਹ ਬਹੁਤ ਜ਼ਰੂਰੀ ਹੈ। ਇਹ ਸਾਡਾ ਪੁਆਇੰਟ ਹੈ ਅਪਰਸ। ਇਹ ਤੁਹਾਨੂੰ ਮਿਲਦਾ ਨੌਵੀਂ ਅਸ਼ਟਪਦੀ ਦੇ ਵਿੱਚ। ਨੌਵੀਂ ਅਸ਼ਟਪਦੀ ਦੇ ਵਿੱਚ ਪਹਿਲਾਂ ਹੀ ਪਤਾ ਮਿਥਿਆ ਨਾਹੀ ਰਸਨਾ ਪਰਸ ਵਾਲਾ, ਜੇ ਤੁਸੀਂ ਸੁਖਮਨੀ ਸਾਹਿਬ ਪੜ੍ਹਦੇ ਹੋ ਤੁਹਾਨੂੰ ਪਤਾ ਹੋਏਗਾ। ਇਹ ਪੁਆਇੰਟ ਕਿਉਂ ਮੈਂ ਬਾਰ-ਬਾਰ ਤੁਹਾਨੂੰ ਵਿਚਾਰਦਾ ਹਾਂ? ਇਹ ਪੁਆਇੰਟ ਪਿਆਰਿਓ ਆਪਾਂ ਜ਼ਰੂਰ ਵਿਚਾਰਨਾ ਹੈ। ਨਹੀਂ ਤੁਸੀਂ ਪੂਰੀ ਬਾਣੀ ਦੇ ਅਰਥ ਕਰਦੇ, ਤੁਸੀਂ ਇਹ ਪਹਿਲਾ ਪਦਾ ਵਿਚਾਰ ਲਿਓ ਸੁਖਮਨੀ ਸਾਹਿਬ ਦਾ। ਅਪਰਸ ਵਾਲਾ ਜਿਹੜਾ ਪਦਾ ਹੈ ਨਾ, ਉਹ ਚ ਪਾਤਸ਼ਾਹ ਨੇ ਕੁਝ ਤੁਹਾਨੂੰ ਹਦਾਇਤਾਂ ਦਿੱਤੀਆਂ ਨੇ ਅਪਰਸ ਬਣਨ ਵਾਸਤੇ। ਮੈਂ ਉਹ ਤੁਹਾਨੂੰ ਦੱਸਣ ਲੱਗਾ। ਉਹਦੇ ਵਿੱਚ ਕੀ ਹੈ? ਪਹਿਲਾ ਮਿਥਿਆ। ਮਿਥਿਆ ਭਾਵ ਕਿ ਝੂਠ ਨਹੀਂ ਬੋਲਣਾ ਰਸਨਾ ਤੋਂ। ਪਿਆਸ, ਰੱਬ ਦੀ। ਮਨ ਮੈਂ ਪ੍ਰੀਤ ਨਿਰੰਜਨ ਦਸ, ਪਰ ਤ੍ਰਿ ਰੂਪ ਨਾ ਪੇਖੈ ਨੇਤਰ। ਨੇਤਰ ਗਲਤ ਨਹੀਂ ਦੇਖਣਾ। ਸੰਗਤ, ਨਿੰਦਿਆ, ਆਪਸ ਕੋ ਮੰਦਾ, ਇਹ ਬਹੁਤ ਜ਼ਰੂਰੀ ਜੇ ਪੁਆਇੰਟ। ਹਾਂ, ਆਹ ਪੁਆਇੰਟ ਜਦੋਂ ਤੁਸੀਂ ਵਿਚਾਰੋਗੇ ਨਾ ਅਪਰਸ ਵਾਲਾ, ਅਪਰਸ ਬਣਨਾ ਜ਼ਰੂਰੀ ਹੈ ਸਾਡੇ ਵਾਸਤੇ ਜੇ ਤੁਸੀਂ ਰੱਬ ਦੀ ਭਗਤੀ ਕਰਨੀ। ਉਹਦੇ ਵਾਸਤੇ ਆਹ ਪੁਆਇੰਟ ਤੁਹਾਨੂੰ ਚਾਹੀਦੇ ਆ, ਆਹ ਹਦਾਇਤਾਂ ਨੇ ਤੁਹਾਡੇ ਵਾਸਤੇ। ਇੱਕ ਤਾਂ ਰਸਨਾ ਤੋਂ ਝੂਠ ਨਹੀਂ ਬੋਲਣਾ ਤੁਸੀਂ ਜੇ ਅਪਰਸ ਬਣਨਾ ਹੈ ਤੇ, ਕਿਉਂਕਿ ਹਦਾਇਤ ਆ ਸੁਖਮਨੀ ਸਾਹਿਬ ਦੀ। ਦੂਜਾ, ਤੁਹਾਡੇ ਅੰਦਰ ਰੱਬ ਨੂੰ ਮਿਲਣ ਦੀ ਪਿਆਸ ਹੋਵੇ। ਤੀਜਾ, ਤੁਸੀਂ ਇਹਨਾਂ ਨੇਤਰਾਂ ਦੇ ਨਾਲ ਕਿਸੇ ਗਲਤ ਤਰੀਕੇ ਨਾਲ ਕਿਸੇ ਨੂੰ ਨਹੀਂ ਦੇਖਣਾ, ਕਿਸੇ ਮਾਂ ਭੈਣ ਧੀ ਨੂੰ, ਕਿਸੇ ਨੂੰ ਵੀ ਗਲਤ ਤਰੀਕੇ ਨਾਲ ਨਹੀਂ ਦੇਖਣਾ। ਕਹਿਣ ਦਾ ਭਾਵ ਤੁਸੀਂ ਸਮਝਦੇ ਹੀ ਹੋ। ਸੱਚੀ ਸੰਗਤ ਹੋਵੇ ਜਿੱਥੇ ਸਾਨੂੰ ਸੱਚ ਤੇ ਨਾਮ ਦਾ ਭੇਦ ਦਿੱਤਾ ਜਾਵੇ। ਨਿੰਦਿਆ ਨਾ ਕਰਦੇ ਹੋਈਏ ਕਿਸੇ ਦੀ, ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਤੇ ਸੁਣਦੇ ਵੀ ਨਾ ਹੋਈਏ। ਸਭ ਤੇ ਜਾਣੇ ਆਪਸ ਕੋ ਮੰਦਾ, ਸਾਰਿਆਂ ਤੋਂ ਵੱਧ ਆਪਣੇ ਆਪ ਨੂੰ ਮਾੜਾ ਸਮਝਣਾ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਵਾਲਾ ਕਨਸੈਪਟ, ਵੀ ਕੋਈ ਵੀ ਮਾੜਾ ਨਹੀਂ ਹੈ, ਅਸੀਂ ਖੁਦ ਹੀ ਮਾੜੇ ਹਾਂ। ਮਨ ਦੀ ਸਾਰੀ ਵਿਖਿਆ ਖਤਮ ਹੋ ਜੇ, ਪ੍ਰੈਕਟੀਕਲ ਹੋਵੇ ਤੇ ਪੰਚ ਦੋਖ ਤੋਂ ਰਹਿਤ ਹੋਵੇ। ਨਾਨਕ ਕੋਟ ਮਦੇ ਕੋ ਐਸਾ ਅਪਰਸ। ਇਹ ਪੂਰਾ ਆਪਾਂ ਐਕਸਪਲੇਨ ਕਰਦੇ ਆ ਨਾ ਜਦੋਂ ਆਪਾਂ ਅੱਧੇ ਮਿੰਟ 'ਚ ਇਹ ਪੜ੍ਹ ਲੈਂਦੇ ਹਾਂ ਪਦਾ, ਪਰ ਇਹ ਪਿਆਰਿਓ ਹਦਾਇਤਾਂ ਨੇ ਸਾਡੇ ਵਾਸਤੇ। ਇਹਨਾਂ ਹਦਾਇਤਾਂ ਦੇ ਉੱਤੇ ਚੱਲ ਕੇ ਆਪਾਂ ਅਪਰਸ ਬਣਨਾ ਹੁੰਦਾ ਹੈ। ਤੇ ਇਹ ਅਪਰਸ ਜਿਹੜਾ ਬਣੇਗਾ ਨਾ ਪਿਆਰਿਓ, ਉਹੀ ਸੁਖਮਨੀ ਸਾਹਿਬ ਦੀ ਬਾਣੀ ਚੋਂ ਕੁਝ ਲਾਹਾ ਲੈ ਸਕਦਾ ਹੈ। ਤੇ ਮਹਾਰਾਜ ਨੇ ਇੱਥੋਂ ਤੱਕ ਕਿਹਾ ਕਿ ਕੋਟ ਮਦੇ ਕੋ, ਕਰੋੜਾਂ ਚੋਂ ਇੱਕ। ਅਪਰਸ ਜਿਹੜਾ ਹੁੰਦਾ ਹੈ ਉਹ ਕੀ ਹੁੰਦਾ ਹੈ? ਕਰੋੜਾਂ ਦੇ ਵਿੱਚੋਂ ਇੱਕ। ਜੇ ਮਤਲਬ ਕਰੋੜ ਬੰਦਾ ਹੋਵੇ ਨਾ, ਕਰੋੜਾਂ ਦੇ ਵਿੱਚੋਂ ਕੋਈ ਇੱਕ ਅਪਰਸ ਬਣਦਾ ਜੇ। ਇਹ ਗੱਲ ਮੇਰੀ ਯਾਦ ਰੱਖਿਓ, ਤੁਹਾਨੂੰ ਕਰੋੜਾਂ ਚੋਂ ਇੱਕ ਬਣਾਉਂਦੀ ਹੈ ਸੁਖਮਨੀ ਸਾਹਿਬ ਦੀ ਨੌਵੀਂ ਅਸ਼ਟਪਦੀ ਦਾ ਜਿਹੜਾ ਪਹਿਲਾ ਪਦਾ ਆ। ਇਹ ਗੱਲ ਯਾਦ ਰੱਖਿਓ। ਪਰ ਉਹਦੇ ਵਾਸਤੇ ਆਹ ਹਦਾਇਤਾਂ ਨੇ, ਝੂਠ ਬੋਲਣਾ ਛੱਡਣਾ ਪਏਗਾ, ਰੱਬ ਦੀ ਪਿਆਸ ਹੋਵੇ, ਨੇਤਰਾਂ ਦਾ ਗਲਤ ਨਹੀਂ ਦੇਖਣਾ, ਸੱਚੀ ਸੰਗਤ ਹੋਵੇ, ਨਿੰਦਿਆ ਨਹੀਂ ਕਰਨੀ, ਸਭ ਤੋਂ ਵੱਧ ਆਪਣੇ ਆਪ ਨੂੰ ਮਾੜਾ ਸਮਝਣਾ ਹੈ, ਵਿਖਿਆ ਕੱਢਣੀ ਹੈ, ਪੰਚ ਦੋਖ ਤੋਂ ਰਹਿਤ ਹੋਣਾ ਚਾਹੀਦਾ, ਪੰਜ ਵਿਕਾਰਾਂ ਤੋਂ ਉੱਪਰ ਉੱਠਿਆ ਹੋਣਾ ਚਾਹੀਦਾ ਹੈ। ਤੇ ਫਿਰ ਤੁਸੀਂ ਕਰੋੜਾਂ ਚੋਂ ਇੱਕ ਬਣੋਗੇ। ਉਹ ਜਿਹੜਾ ਕਰੋੜਾਂ ਚੋਂ ਇੱਕ ਬਣੇਗਾ ਉਹ ਰੱਬ ਨਾਲ ਮਿਲਾਪ ਕਰ ਸਕਦਾ ਹੈ। ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਬਚਨ ਪੜ੍ਹਦੇ ਹਾਂ, ਕੋਟਨ ਮੈ ਨਾਨਕ ਕੋ ਨਾਰਾਇਣ ਜਿਹੇ ਚੀਤ, ਵੀ ਕਰੋੜਾਂ ਦੇ ਵਿੱਚੋਂ ਕੋਈ ਇੱਕ ਹੀ ਹੈ ਜਿਹਦੇ ਚਿੱਤ 'ਚ ਰੱਬ ਵਸਦਾ ਹੈ। ਉਹ ਤੁਹਾਨੂੰ ਸੁਖਮਨੀ ਸਾਹਿਬ ਬਣਾਉਂਦਾ ਜੇ, ਉਹ ਕਰੋੜਾਂ ਚੋਂ ਇੱਕ। ਹੁਣ ਵੇਖ ਲਓ, ਜੇ ਆਪਾਂ ਬਣਨਾ ਹੈ ਤੇ ਆਪਾਂ ਬਣ ਸਕਦੇ ਹਾਂ, ਪਰ ਇਹ ਸਾਡਾ ਪ੍ਰੈਕਟੀਕਲ ਹੈ।
ਪੜ੍ਹਨ ਵਾਲਾ ਬੰਦਾ ਤੇ ਨਹੀਂ ਬਣ ਸਕਦਾ, ਇਹ ਗੱਲ ਯਾਦ ਰੱਖਿਓ। ਕਿਉਂਕਿ ਜਿਹਨੇ ਸਿਰਫ ਪੜ੍ਹਨਾ ਆ, ਹਾਂ ਉਹ ਭੇਤ ਲੈ ਸਕਦਾ ਪਰ ਬਣ ਨਹੀਂ ਸਕਦਾ। ਬਣੇਗਾ ਕੌਣ? ਜਿਹੜਾ ਅਮਲ ਕਰੇਗਾ ਇੱਕ ਇੱਕ ਪੁਆਇੰਟ ਤੇ। ਹੁਣ ਕਿਹੜਾ ਝੂਠ ਬੋਲਣਾ ਛੱਡੂ, ਕਿਹਦੇ ਅੰਦਰ ਰੱਬ ਦੀ ਪਿਆਸ ਹੋਊ, ਕਿਹੜਾ ਇਹਨਾਂ ਨੇਤਰਾਂ ਨਾਲ ਆਖੂਗਾ ਵੀ ਮੈਂ ਗਲਤ ਨਹੀਂ ਦੇਖਣਾ, ਕਿਹੜਾ ਨਿੰਦਿਆ ਕਰਨੀ ਛੱਡੂਗਾ ਜਾਂ ਸੁਣਨੀ ਛੱਡੂਗਾ, ਕਿਹੜਾ ਸੱਚੀ ਸੰਗਤ ਕਰੂਗਾ, ਕਿਹੜਾ ਸਭ ਤੋਂ ਵੱਧ ਆਪਣੇ ਆਪ ਨੂੰ ਮਾੜਾ ਸਮਝੂਗਾ। ਇੰਨੇ ਗੁਣ ਕਿਸੇ 'ਚ ਆਉਣਗੇ, ਉਹ ਕਰੋੜਾਂ 'ਚੋਂ ਇੱਕ ਬਣੂਗਾ, ਫੇਰ ਹੀ ਹੈ ਕੋਈ ਅੱਗੇ ਅਧਿਆਤਮਿਕ ਮਾਰਗ ਤੇ ਕੁਝ ਖੜ ਸਕੇ। ਇਹੀ ਤੇ ਖੇਡ ਹੈ ਨਾ ਪਿਆਰਿਓ। ਮੈਂ ਤਾਂ ਹੀ ਕਹਿ ਰਿਹਾ ਕਿ ਬਹੁਤਾ ਲੋੜ ਨਹੀਂ ਇਹ ਵਿੱਚ ਜਾਣ ਦੀ, ਬਸ ਇਹ ਮੇਨ ਮੋਟੇ-ਮੋਟੇ ਪੁਆਇੰਟ ਵਿਚਾਰ ਲਓ। ਪਹਿਲਾਂ ਤੁਹਾਨੂੰ ਨਾਮ ਦਾ ਭੇਦ ਦਿੱਤਾ ਹੈ ਕਿ ਨਾਮ ਕੀ ਹੈ, ਨਾਮ ਦਾ ਟਿਕਾਣਾ ਕੀ ਹੈ, ਘੱਟੋ ਘੱਟ ਇੰਨਾ ਪਤਾ ਹੋਵੇ। ਅੱਗੇ ਚਲੋ ਫਿਰ ਨਾਮ ਨੂੰ ਧਿਆਉਣਾ ਕਿਵੇਂ, ਉਹ ਤੇ ਅਗਲੀ ਖੇਡ ਹੈ। ਦੂਜਾ ਆਪਾਂ ਤੁਹਾਨੂੰ ਅਪਰਸ ਦਾ ਭੇਦ ਦਿੰਦੇ ਪਏ ਹਾਂ। ਤੀਸਰਾ ਆਪਾਂ ਤੁਹਾਨੂੰ ਗਿਆਨ ਅੰਜਨ ਦਾ ਭੇਦ ਦਿੱਤਾ ਹੈ ਕਿ ਅਸਲ ਸਾਡੇ ਨੇਤਰਾਂ ਨੂੰ ਗਿਆਨ ਮਿਲੇ। ਅਜੇ 2 ਪੁਆਇੰਟ ਆਪਾਂ ਹੋਰ ਵਿਚਾਰਨੇ ਆ, ਉਹ ਵੀ ਬਹੁਤ ਜ਼ਰੂਰੀ ਹੈ। ਪਰ ਆਹ ਪਿਆਰਿਓ ਸਮਝੋ, ਇਹ ਤੇ ਆਮ ਹਰ ਸੁਖਮਨੀ ਸਾਹਿਬ ਬੰਦਾ ਪੜ੍ਹਨ ਵਾਲਾ ਘੱਟੋ ਘੱਟ ਕੋਸ਼ਿਸ਼ ਕਰੇ ਕਿ ਮੈਂ ਆਹ ਚੀਜ਼ਾਂ ਤੇ ਅਮਲ ਕਰਾਂ, ਅਪਰਸ ਤੇ ਬਣਾਂ ਘੱਟੋ ਘੱਟ ਮੈਂ। ਚਲੋ ਨਾਮ ਅਜੇ ਅਗਲੀ ਅਵਸਥਾ ਯਾਰ, ਨਾਮ ਤੱਕ ਨਹੀਂ ਪਹੁੰਚਿਆ। ਗਿਆਨ ਅੰਜਨ ਪ੍ਰੈਕਟੀਕਲ ਹੈ, ਧਿਆਨ ਮਾਰਗ ਹੈ ਉਹ, ਚੌਥੇ ਪਦ ਦੀ ਭਗਤੀ ਉਹ ਵੀ, ਉੱਥੇ ਤੱਕ ਨਹੀਂ ਜਾ ਸਕਦਾ। ਪਰ ਆਹ ਕੰਮ ਤੇ ਕਰਨੇ ਛੱਡੇ, ਜਿਹੜਾ ਕਰਨ ਵਾਲਾ ਚਲੋ ਉਹ ਤੇ ਨਹੀਂ ਹੁੰਦਾ, ਆਹ ਜਿਹੜਾ ਕਰਦੇ ਆ ਉਹ ਤੇ ਛੱਡੇ। ਆਹ ਜੋ ਛਡਵਾ ਰਿਹਾ ਸੁਖਮਨੀ ਸਾਹਿਬ ਸਾਨੂੰ, ਇਹ ਆਪਾਂ ਛੱਡਣ ਦੀ ਤੇ ਕੋਸ਼ਿਸ਼ ਕਰੀਏ। ਸੋ ਇਸ ਕਰਕੇ ਪ੍ਰੈਕਟੀਕਲ ਹੈ ਸਾਡਾ ਪਿਆਰਿਓ, ਪ੍ਰੈਕਟੀਕਲੀ ਆਪਾਂ ਗੱਲਾਂ ਕਰਦੇ ਪਏ ਆ ਕਿ ਆਹ ਭਾਈ ਆਹ ਸਾਡਾ ਮੇਨ ਪੁਆਇੰਟ ਆ, ਇਹ ਤੀਸਰਾ ਪੁਆਇੰਟ ਆ ਅਪਰਸ ਵਾਲਾ, ਇਹ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ। ਚੌਥਾ ਤੁਹਾਨੂੰ ਭੇਤ ਆਉਣਾ ਚਾਹੀਦਾ ਹੈ ਇਹਦਾ। ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਤੁਹਾਨੂੰ ਪ੍ਰਮਾਤਮਾ ਦਾ ਭੇਦ ਦਿੱਤਾ ਹੈ। ਪੂਰਾ ਐਕਸਪਲੇਨ ਲੱਭਣ ਦੀ ਕੋਸ਼ਿਸ਼ ਕਰੋਗੇ, ਬਹੁਤ ਤੁਹਾਨੂੰ ਮਿਹਨਤ ਕਰਨੀ ਪਏਗੀ। ਮੇਨ ਮੋਟਾ ਮੋਟਾ ਪੁਆਇੰਟ ਇਹ ਹੈ ਕਿ ਸੁਖਮਨੀ ਸਾਹਿਬ ਦੀ ਬਾਣੀ 'ਚ ਕਾਫੀ ਐਸੇ ਸ਼ਬਦ ਨੇ ਜਿੱਥੇ ਤੁਹਾਨੂੰ ਰੱਬ ਦਾ ਭੇਦ ਦਿੱਤਾ ਹੈ, ਰੱਬ ਦੇ ਟਿਕਾਣੇ ਦਾ। ਰੱਬ ਦਾ ਕਾਹਦਾ ਭੇਤ ਆਪਾਂ ਲੈਣਾ ਹੈ? ਇਹਦਾ ਟਿਕਾਣਾ ਵੇਖਣਾ ਹੈ। ਤੇ ਟਿਕਾਣਾ ਕੀ ਦੱਸਿਆ? ਇੱਕੋ ਹੀ ਬਸ, ਨਿਕਟ। ਬਸ ਕੀ ਚੌਥਾ ਪੁਆਇੰਟ ਹੈ? ਪਰਮਾਤਮਾ। ਪਰਮਾਤਮਾ ਦਾ ਕੀ ਟਿਕਾਣਾ? ਟਿਕਾਣਾ ਕੀ ਹੈ? ਨਿਕਟ। ਬਸ ਇੰਨਾ ਸਮਝ ਲਓ। ਮਹਾਰਾਜ ਬਾਣੀ ਚ ਕਹਿੰਦੇ ਸਦਾ ਨਿਕਟ ਨਿਕਟ ਹਰ ਜਾਣ, ਸੋ ਦਾਸ ਦਰਗਹਿ ਪ੍ਰਵਾਨ। ਮਹਾਰਾਜ ਕਹਿੰਦੇ ਸਦਾ ਹੀ ਉਸ ਰੱਬ ਨੂੰ ਨੇੜੇ ਸਮਝ ਲੈ ਆਪਣਾ, ਤੇ ਕੀ ਹੋਏਗਾ? ਮਹਾਰਾਜ ਕਹਿੰਦੇ ਪ੍ਰਵਾਨ ਹੋ ਜਾਏਗਾ। ਪਰ ਕਰਨਾ ਕੀ ਹੈ? ਉਹਨੂੰ ਨੇੜੇ ਸਮਝ ਲੈ। ਫਿਰ ਇੱਕ ਸ਼ਬਦ ਆਪਾਂ ਹੋਰ ਪੜ੍ਹਦੇ, ਮਹਾਰਾਜ ਕਹਿੰਦੇ ਆਠ ਪਹਿਰ ਪ੍ਰਭ ਪੇਖੋ ਨੇਰਾ। ਕਮਾਲ ਦੀ ਗੱਲ ਏ, ਮਹਾਰਾਜ ਕਹਿੰਦੇ ਅੱਠੇ ਪਹਿਰ।
ਕੀ ਕਰ? ਪ੍ਰਭ ਪੇਖੋ ਨੇਰਾ, ਰੱਬ ਨੂੰ ਨੇੜੇ ਵੇਖ ਅੱਠੇ ਪਹਿਰ। ਫੇਰ ਨਿਕਟ, ਉਹ 'ਚ ਵੀ ਨਿਕਟ। ਫੇਰ ਆਪਾਂ ਪੜ੍ਹਦੇ ਹਾਂ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਰੱਬ ਨੂੰ ਨੇੜੇ ਵੇਖ। ਹੁਣ ਇਹ ਕਿੰਨੇ ਸ਼ਬਦ ਨੇ ਬਾਣੀ 'ਚ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਰੱਬ ਨੂੰ ਉਹੀ ਮਿਲ ਸਕਦਾ ਆ ਜਿਹਨੂੰ ਪਤਾ ਹੋਵੇਗਾ ਕਿ ਰੱਬ ਕਿੱਥੇ ਹੈ। ਸੁਖਮਨੀ ਸਾਹਿਬ ਦੀ ਬਾਣੀ ਤੁਹਾਨੂੰ ਦੱਸੇਗੀ ਰੱਬ ਕਿੱਥੇ ਹੈ। ਹੁਣ ਆਪਾਂ ਕਹਿੰਦੇ ਹਾਂ ਨਾ ਕਿ ਸੁਖਮਨੀ ਸਾਹਿਬ ਕਿਵੇਂ ਸਾਨੂੰ ਰੱਬ ਨਾਲ ਮਿਲਾਏਗੀ। ਮਿਲਾਏਗੀ ਤੇ ਸਹੀ, ਪਰ ਘੱਟੋ ਘੱਟ ਪਹਿਲਾਂ ਇਹ ਤੇ ਭੇਤ ਲੈ ਲਓ ਵੀ ਰੱਬ ਹੈ ਕਿੱਥੇ ਹੈ ਸੁਖਮਨੀ ਸਾਹਿਬ 'ਚ। ਉਹ ਤੁਹਾਨੂੰ ਟਿਕਾਣਾ ਦੱਸਣਾ ਸੁਖਮਨੀ ਸਾਹਿਬ ਨੇ। ਇਸ ਕਰਕੇ ਚੌਥਾ ਪੁਆਇੰਟ ਹੈ ਪਰਮਾਤਮਾ ਦਾ ਟਿਕਾਣਾ। ਤੇ ਕੀ ਦੱਸਿਆ ਸੁਖਮਨੀ ਸਾਹਿਬ ਦੇ? ਇੰਨੀਆਂ ਪੰਕਤੀਆਂ ਮੈਂ ਦੱਸੀਆਂ ਨੇ, ਹਰ ਪੰਕਤੀ ਇਹੀ ਕਹਿ ਰਹੀ ਹੈ ਵੀ ਉਹ ਨੇੜੇ ਹੈ, ਨਿਕਟ ਹੈ ਉਹ, ਨੇੜੇ, ਨੇੜੇ ਤੋਂ ਵੀ ਨੇੜੇ। ਸੋ ਇਸ ਕਰਕੇ ਇਹ ਪੁਆਇੰਟ ਨੋਟ ਕਰ ਲਿਓ। ਸੁਖਮਨੀ ਸਾਹਿਬ ਦੀ ਬਾਣੀ ਚੋਂ ਆਪਾਂ ਰੱਬ ਦਾ ਭੇਤ ਲੈਣਾ, ਰੱਬ ਦੇ ਟਿਕਾਣੇ ਦਾ ਭੇਤ ਲੈਣਾ। ਉਹ ਰੱਬ ਜਿਹਨੂੰ ਮਿਲਣ ਵਾਸਤੇ ਸਾਨੂੰ ਜਨਮ ਮਿਲਿਆ, ਉਹ ਕਿੱਥੇ ਰਹਿੰਦਾ? ਸਾਡੇ ਨੇੜੇ। ਹੁਣ ਆਪਾਂ ਆਖਾਂਗੇ ਨੇੜੇ ਆ ਤੇ ਦਿਖਦਾ ਕਿਉਂ ਨਹੀਂ? ਉਹ ਗਿਆਨ ਅੰਜਨ ਵਾਲੀ ਅਵਸਥਾ ਤੇ ਜਾਣਾ ਪੈਣਾ ਤੁਹਾਨੂੰ ਜੇ ਦੇਖਣਾ ਹੈ ਤੇ, ਗਿਆਨ ਅੰਜਨ ਵਾਲੀ ਤੇ। ਉਹ ਮੈਂ ਦੂਸਰੇ ਪੁਆਇੰਟ 'ਚ ਜਿਹੜਾ ਵਿਚਾਰਿਆ ਸੀ, ਉਹ ਸਭ ਤੋਂ ਮੇਨ ਪੁਆਇੰਟ ਹੈ ਸੁਖਮਨੀ ਸਾਹਿਬ ਦਾ। ਜਿਨ੍ਹਾਂ ਨੇਤਰਾਂ ਨੂੰ ਗਿਆਨ ਮਿਲ ਗਿਆ ਦੇਖਣ ਦਾ, ਉਹੀ ਦੇਖ ਸਕਦੇ ਆ। ਹਾਂ, ਭੇਤ ਤੁਸੀਂ ਸੁਖਮਨੀ ਸਾਹਿਬ 'ਚ ਲੈ ਸਕਦੇ ਹੋ, ਪਰ ਜਾਣ ਨਹੀਂ ਸਕਦੇ। ਜਾਣਾਂਗੇ ਉਦੋਂ ਜਦੋਂ ਪ੍ਰੈਕਟੀਕਲ ਕਰਾਂਗੇ। ਸੋ ਇਸ ਕਰਕੇ ਇਹ ਮੇਨ ਪੁਆਇੰਟ ਹੈ ਵੀ ਰੱਬ ਦਾ ਟਿਕਾਣਾ ਸਾਨੂੰ ਪਤਾ ਹੋਣਾ ਚਾਹੀਦਾ। ਸੋ ਮੈਂ ਜ਼ਿਆਦਾ ਨਹੀਂ ਬਰੀਕੀ 'ਚ ਜਾ ਰਿਹਾ, ਮੈਂ ਕਿਹਾ ਵੀ ਚਲੋ ਤੁਹਾਨੂੰ ਮੇਨ ਮੇਨ ਥੋੜਾ ਥੋੜਾ ਪਤਾ ਲੱਗਦਾ ਜਾਵੇ। ਤੇ ਪੰਜਵਾਂ ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਆਹ ਵਾਲਾ। ਪੂਰੀ ਅਸ਼ਟਪਦੀ ਪਾਤਸ਼ਾਹ ਨੇ ਸਿਮਰਨ ਦੇ ਉੱਤੇ ਲਿਖੀ ਹੈ। ਤੇ ਹਰ ਸੁਖਮਨੀ ਸਾਹਿਬ ਪੜ੍ਹਨ ਵਾਲੇ ਜ਼ਿੰਦਗੀ ਦੇ ਵਿੱਚ ਸਿਮਰਨ ਹੋਣਾ ਚਾਹੀਦਾ ਹੈ। ਹਰ ਸੁਖਮਨੀ ਸਾਹਿਬ ਪੜ੍ਹਨ ਵਾਲੇ ਨੂੰ ਸਿਮਰਨ ਦਾ ਭੇਤ ਹੋਣਾ ਚਾਹੀਦਾ ਹੈ। ਸਿਮਰਨ ਵੀ ਪਿਆਰੇ ਬੜੇ ਤਰੀਕਿਆਂ ਨਾਲ ਹੁੰਦਾ। ਜਦੋਂ ਸਿਮਰਨ ਦੀ ਗੱਲ ਆ ਜਾਂਦੀ, ਆਪਾਂ ਸਤਿਨਾਮ ਵਾਹਿਗੁਰੂ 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 ਇਹਨੂੰ ਸਿਮਰਨ ਸਮਝਦੇ ਆ। ਇਹ ਅੱਖਰੀ ਸਿਮਰਨ ਜਿਹੜਾ ਆਪਾਂ ਰਸਨਾ ਦੇ ਨਾਲ ਕਰਦੇ ਆ, ਪਰ ਅਸਲ ਜਿਹੜਾ ਸਿਮਰਨ ਦਾ ਕਨਸੈਪਟ ਆ ਉਹ ਸਾਡੇ ਮਨ ਦਾ ਹੈ। ਗੁਰਬਾਣੀ ਚ ਮਹਾਰਾਜ ਕਹਿੰਦੇ ਆ, ਰਾਮ ਸਿਮਰ ਪਛਤਾਏਗਾ ਮਨ। ਤੇ ਮਨ ਕੋਲ ਕੋਈ ਜ਼ਬਾਨ ਨਹੀਂ ਹੈਗੀ ਪਿਆਰਿਓ। ਜ਼ਬਾਨ ਸਾਨੂੰ ਰੱਬ ਨੇ ਸਰੀਰ ਨੂੰ ਦਿੱਤੀ ਹੈ, ਮਨ ਨੂੰ ਕੋਈ ਜ਼ਬਾਨ ਨਹੀਂ ਦਿੱਤੀ। ਮਨ ਕੋਲ ਸਿਰਫ ਇੱਕੋ ਹੀ ਚੀਜ਼ ਹੈ, ਧਿਆਨ। ਮਨ ਜਦੋਂ ਵੀ ਚੱਲਦਾ ਹੈ ਧਿਆਨ ਦੇ ਵਿੱਚ ਚੱਲਦਾ ਹੈ। ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਸਭ ਤੋਂ ਉੱਚਾ ਮੰਨਿਆ ਗਿਆ ਸਿਮਰਨ ਨੂੰ, ਸਭ ਤੇ ਉੱਚਾ। ਆਪਾਂ ਪੜ੍ਹਦੇ ਹਾਂ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਤੇ ਪਾਤਸ਼ਾਹ ਕਹਿੰਦੇ ਇੰਨਾ ਉੱਚਾ, ਇੰਨਾ ਉੱਚਾ ਹੈ, ਇਸ ਕਰਕੇ ਹਰ ਇੱਕ ਦੀ ਜ਼ਿੰਦਗੀ 'ਚ ਹੋਣਾ ਚਾਹੀਦਾ ਸਿਮਰਨ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਸਿਮਰਨ ਵੀ ਰੱਬ ਦਾ ਉਹੀ ਕਰ ਸਕਦਾ ਹੈ ਜਿਹਨੇ ਰੱਬ ਨੂੰ ਜਾਣ ਲਿਆ। ਜਿੰਨਾ ਚਿਰ ਆਪਾਂ ਉਹਨੂੰ ਜਾਣਿਆ ਨਹੀਂ, ਠੀਕ ਹੈ ਆਪਾਂ ਉਹਨੂੰ ਨਹੀਂ ਜਾਣਿਆ, ਆਪਾਂ ਅੱਖਰੀ ਵਾਹਿਗੁਰੂ ਵਾਹਿਗੁਰੂ ਕਰ ਰਹੇ ਹਾਂ, ਸਤਿਨਾਮ ਵਾਹਿਗੁਰੂ ਕਰ ਰਹੇ ਹਾਂ, ਆਪਾਂ ਉਹਨੂੰ ਆਵਾਜ਼ਾਂ ਮਾਰ ਰਹੇ ਹਾਂ, ਆਪਾਂ ਉਹਨੂੰ ਯਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਾਂ ਇਹ ਕਹਿ ਸਕਦੇ ਹਾਂ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਪਰ ਆਪਾਂ ਅਜੇ ਯਾਦ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਕਿਉਂਕਿ ਜੇ ਸਿਰਫ ਜ਼ੁਬਾਨ ਦੇ ਹਿੱਲਣ ਦੇ ਨਾਲ ਹੀ ਸਿਮਰਨ ਹੁੰਦਾ ਤੇ ਸੁਖਮਨੀ ਸਾਹਿਬ ਦੇ ਵਿੱਚ ਪਾਤਸ਼ਾਹ ਇਹ ਕਦੀ ਨਾ ਲਿਖਦੇ, ਰਹਿਤ ਅਵਰ ਕਛ ਅਵਰ ਕਮਾਵਤ ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਫਿਰ ਕਦੀ ਪਾਤਸ਼ਾਹ ਇਹ ਨਾ ਕਹਿੰਦੇ RAM RAM ਕਰਤਾ ਸਭ ਜੱਗ ਫਿਰੇ RAM ਨਾ ਪਾਇਆ ਜਾਏ। ਵੀ ਭਾਈ ਸਿਰਫ ਬੋਲੀ ਜਾ ਰਹੇ ਆ, ਏਦਾਂ ਨਹੀਂ ਰੱਬ ਮਿਲਣਾ ਤੈਨੂੰ, ਏਦਾਂ ਨਹੀਂ ਉਹਦੇ ਨਾਲ ਗੰਢ ਪੈਣੀ, ਕਿਉਂਕਿ ਸਿਮਰਨ ਕਰਨਾ ਸਾਡੇ ਮਨ ਨੇ। ਮਨ ਨਹੀਂ ਪ੍ਰੀਤ, ਪਾਤਸ਼ਾਹ ਕਹਿੰਦੇ ਮੁਖੋ ਗੰਢ ਲਾਵਤ। ਤੇ ਮਨ ਦੀ ਪ੍ਰੀਤ ਪਿਆਰੇ ਉਦੋਂ ਪੈਂਦੀ ਹੈ, ਮਨ ਉਦੋਂ ਪ੍ਰੀਤ ਪਾਉਂਦਾ ਜਦੋਂ ਮਨ ਪਰਮੇਸ਼ਰ ਨੂੰ ਜਾਣ ਲੈਂਦਾ। ਆਪਾਂ ਉਹਦਾ ਭੇਤ ਲੈ ਕੇ, ਆਪਾਂ ਪ੍ਰੈਕਟੀਕਲ ਕਰਕੇ ਜਦੋਂ ਆਪਾਂ ਉਹਨੂੰ ਜਾਣ ਲੈਂਦੇ ਹਾਂ, ਉਹਨੂੰ ਦੇਖ ਲੈਂਦੇ ਹਾਂ, ਫਿਰ ਪਾਤਸ਼ਾਹ ਕਹਿੰਦੇ ਸਹਿ ਦੇਖੇ ਬਿਨ ਪ੍ਰੀਤ ਨਾ ਉਪਜੇ, ਅੰਧਾ ਕਿਆ ਕਰੇ। ਜਦੋਂ ਆਪਾਂ ਉਹਨੂੰ ਦੇਖਿਆ ਹੀ ਨਹੀਂ, ਮਹਾਰਾਜ ਕਹਿੰਦੇ ਕਿਵੇਂ ਪ੍ਰੀਤ ਪਾਵਾਂਗੇ। ਜਦੋਂ ਆਪਾਂ ਦੇਖ ਲਿਆ ਫਿਰ ਆਪਾਂ ਦੀ ਪ੍ਰੀਤ ਪੈ ਜਾਂਦੀ ਉਹਦੇ ਨਾਲ, ਤੇ ਜਦੋਂ ਪ੍ਰੀਤ ਪੈ ਜਾਂਦੀ ਹੈ ਮਨ ਫਿਰ ਉਹਦਾ ਸਿਮਰਨ ਕਰਦਾ ਹੈ, ਫਿਰ ਜ਼ਬਾਨ ਵੀ ਉਹਦਾ ਸਿਮਰਨ ਕਰਦੀ ਹੈ, ਫਿਰ ਮਨ ਵੀ ਉਹਦਾ ਸਿਮਰਨ ਕਰਦਾ ਹੈ। ਉਹ ਸਿਮਰਨ ਸਾਡਾ ਪ੍ਰਵਾਨ ਹੁੰਦਾ ਉੱਥੇ। ਇਸ ਕਰਕੇ ਹਰ ਬੰਦੇ ਨੂੰ ਸਿਮਰਨ ਦਾ ਭੇਤ ਹੋਣਾ ਚਾਹੀਦਾ ਹੈ। ਆਪਾਂ ਅੱਖਰੀ ਸਿਮਰਤ ਨੂੰ ਗਲਤ ਨਹੀਂ ਕਹਿ ਰਹੇ, ਪਰ ਪਿਆਰਿਓ ਮਨ ਦਾ ਸਿਮਰਨ ਜ਼ਰੂਰੀ ਹੈ। ਮਨ ਦੇ ਵਿੱਚ ਉਹਦੀ ਯਾਦ ਵਸੇ, ਮਨ ਉਹਨੂੰ ਚੇਤੇ ਕਰੇ, ਮਨ ਦਾ ਉਹਦਾ ਪਿਆਰ ਬਣੇ, ਉਹ ਸਾਡਾ ਅਸਲ ਸਿਮਰਨ ਹੈ। ਉਹ ਕਦੋਂ ਸਾਡਾ ਸਿਮਰਨ ਹੁੰਦਾ ਆ? ਜਦੋਂ ਸਾਡਾ ਮਨ ਪਰਮੇਸ਼ਰ ਨੂੰ ਜਾਣ ਲੈਂਦਾ ਆ। ਜਿਹੜੀ ਆਪਾਂ ਗਿਆਨ ਅੰਜਨ ਵਾਲੀ, ਕਿਉਂਕਿ ਗਿਆਨ ਅੰਜਨ ਤੇ ਹੀ ਸਾਰੀ ਖੇਡ ਘੁੰਮਣੀ ਹੈ। ਗਿਆਨ ਅੰਜਨ ਵਾਲੀ ਅਵਸਥਾ ਤੇ ਜਾ ਕੇ ਆਪਾਂ ਮਾਲਕ ਨੂੰ ਜਾਣ ਲੈਂਦੇ ਆ। ਸੋ ਬਹੁਤਾ ਨਹੀਂ, ਥੋੜਾ ਥੋੜਾ ਹੀ ਪਿਆਰਿਓ ਆਪਾਂ ਇਹ 5 ਪੁਆਇੰਟ ਅੱਜ ਤੁਹਾਡੇ ਨਾਲ ਵਿਚਾਰੇ ਆ। ਮਹਾਰਾਜ ਕਿਰਪਾ ਕਰੇ ਆਪਾਂ ਇਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਦੇਖੋ ਸੁਖਮਨੀ ਸਾਹਿਬ ਦੀ ਬਾਣੀ, ਅੱਗੇ ਵੀ ਇੱਕ ਦੋ ਜੀਵਾਂ ਨੇ ਕਿਹਾ ਵੀ ਆਪਾਂ ਬਾਣੀ ਦੇ ਅਰਥ ਕਰੀਏ, ਆਪਾਂ ਕਰਾਂਗੇ ਕੋਸ਼ਿਸ਼, ਬਾਣੀ ਨੂੰ ਥੋੜਾ ਥੋੜਾ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਆਪਾਂ ਤੁਹਾਨੂੰ ਬਾਣੀ ਦੇ ਵਿੱਚੋਂ ਗੁੱਝੇ ਭੇਦ ਦੇਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝੋ ਵੀ ਜਿਹੜੀ ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ, ਇਹ ਬਾਣੀ ਸਾਨੂੰ ਕੀ ਦਿੰਦੀ ਹੈ, ਕਾਹਦੇ ਵਾਸਤੇ ਪਾਤਸ਼ਾਹ ਨੇ ਲਿਖੀ ਹੈ। ਸੋ ਇਸ ਕਰਕੇ ਇਹ ਮੇਨ ਚੀਜ਼ਾਂ ਨੇ ਪਿਆਰਿਓ।
ਮੈਨੂੰ ਪਤਾ ਹੈ ਕਿ ਸੁਖਮਨੀ ਸਾਹਿਬ ਪੜ੍ਹਨ ਵਾਲੀ ਬਹੁਤ ਦੁਨੀਆ ਆ, ਪਰ ਇਹਨਾਂ ਚੀਜ਼ਾਂ ਤੋਂ ਵਾਂਝੇ ਆਪਾਂ। ਸਾਨੂੰ ਨਹੀਂ ਪਤਾ ਗਿਆਨ ਅੰਜਨ ਦਾ, ਸਾਨੂੰ ਨਹੀਂ ਪਤਾ ਅਸਲ ਸਿਮਰਨ ਦਾ। ਆਪਾਂ ਨਾਮ ਤੋਂ ਹੀਣੇ ਬੈਠੇ ਆ, ਆਪਾਂ ਨੂੰ ਅਪਰਸ ਦਾ ਨਹੀਂ ਪਤਾ। ਕੋਈ ਨਹੀਂ ਛੱਡਦਾ ਪਿਆਰਿਓ, ਜਿਹੜੀਆਂ ਚੀਜ਼ਾਂ ਅਪਰਸ ਬਣ ਕੇ ਆਪਾਂ ਛੱਡਣੀਆਂ ਨੇ ਉਹ ਨਹੀਂ ਛੱਡਦੇ ਆਪਾਂ। ਕਿੱਥੋਂ ਆਪਾਂ ਕਰੋੜਾਂ ਚੋਂ ਇੱਕ ਬਣਾਂਗੇ? ਸੋ 5 ਪੁਆਇੰਟ ਨੇ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ ਪੁਆਇੰਟ ਫੜ ਲਓ, ਉਹਦੇ ਤੇ ਅਮਲ ਕਰਨਾ ਸ਼ੁਰੂ ਕਰ ਦਿਓ ਤੇ ਪ੍ਰੈਕਟੀਕਲ ਕਰਨਾ ਸ਼ੁਰੂ ਕਰ ਦਿਓ ਤੇ ਆਪਣਾ ਜੀਵਨ ਬਣਾ ਲਓ ਪਿਆਰਿਓ। ਬਾਰ-ਬਾਰ ਮੌਕਾ ਨਹੀਂ ਮਿਲਣਾ, ਮਹਾਰਾਜ ਨੇ ਕਿਰਪਾ ਕੀਤੀ ਹੈ। ਸੋ ਇੱਥੇ ਸਮਾਪਤੀ ਕਰਦੇ ਆ, ਫਿਰ ਕਿਸੇ ਵੀਡੀਓ 'ਚ ਆਪਾਂ ਵਿਚਾਰ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।